ਦਾ ਤਾਂ ਅੰਦਰਲੇ ਨੂੰ ਪਤਾ ਹੋਊਗਾ ਕਿਉਂਕਿ ਮੁੱਦਾ ਦਾ ਬਾਹਰ ਕੋਈ ਆਇਆ ਨਹੀਂਗਾ ਦੱਸਿਆ ਨਹੀਂਗਾ ਕਿਸੇ ਨੇ ਲੇਕਿਨ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪੜਤਾਲ ਵਾਸਤੇ ਉਹ ਰੱਦ ਜ਼ਰੂਰ ਹੋਣੀ ਚਾਹੀਦੀ ਹੈ ਕਿਉਂਕਿ ਉਹ ਕਮੇਟੀ ਜਿਹੜੀ ਹੈ ਸਿੰਘ ਸਾਹਿਬਾਨ ਦੀ ਉਹ ਜਿਹੜੀ ਹੈ ਪੜਤਾਲ ਨਹੀਂ ਕਰ ਸਕਦੀ 17 ਸਾਲ ਪਹਿਲਾਂ ਜਦੋਂ ਮਲਾਜ਼ਮ ਹੀ ਸੀ ਸਾਡੇ ਉਹ ਤੋਂ ਸਾਡੇ ਫਲਾਈਂਗ ਵੀਗ ਨੇ ਕੀਤੀ ਸੀ ਉਹਦੇ ਚ ਉਹਨਾਂ ਨੇ ਉਹ ਉਹਨਾਂ ਨੂੰ ਬਰਕਰਾਰਤਾ ਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਦਾ ਅਧਿਕਾਰ ਖੇਤਰ ਹੈ ਕਿ ਕਿਸੇ ਸਿੰਘ ਸਹਿਬਾਨ ਤੋਂ ਕੋਈ ਕੇਸ ਆਉਂਦਾ ਤੇ ਉਹਦਾ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਹਿਬਾ ਨਹੀਂ ਕਰ ਸਕਦੇ ਆ ਔਰ ਉਹ ਕਮੇਟੀ ਡਿਸਾਲਵ ਹੋਣੀ ਚਾਹੀਦੀ ਆ ਤੇ ਦੋ ਤਰੀਕ ਤੇ ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੋਂ ਹੋਏ ਆ ਉਹ ਸਾਰੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ ਕਿਉਂਕਿ ਉਹਦੇ ਵਿੱਚ ਕਾਲੀ ਦਲ ਨੂੰ ਤਕੜੇ ਕਰਨ ਵਾਸਤੇ ਬਹੁਤ ਵੱਡੇ ਫੈਸਲੇ ਲਏ ਗਏ ਆ 7 ਮੈਂਬਰੀ ਕਮੇਟੀ ਬਣਾਈ ਗਈ ਆ ਜਿਹੜੀ ਆਪਣੇ ਭਰਤੀ ਕਰੂਗੀ ਸੋ ਇਸ ਵਾਸਤੇ ਸਾਰੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਂਗੇ ਤਾਂ ਇਹ ਜਿਹੜੇ ਰਸੇ ਦੇ ਸਾਥ ਨਾਲ ਉਹ ਵੀ ਆਉਣਗੇ ਜਿਹੜੇ ਘਰਾਂ 'ਚ ਬੈਠੇ ਉਹ ਵੀ ਆਉਣਗੇ ਜਿਹੜੇ ਅਜੇ ਨਵੀਂ ਪਨੀਰੀ ਜਿਹੜੀ ਕਾਲੀ ਦਲ 'ਚ ਸ਼ਾਮਲ ਹੋਣਾ ਚਾਹੁੰਦੀ ਆ ਉਹ ਭਰਤੀ ਸ਼ੁਰੂ ਹੋ ਗਈ ਤੇ ਤਾਂ ਉਹ ਕਮੇਟੀ ਕਰਿਆ ਆ ਭਰਤੀ ਕਰੂਗੀ ਤੇ ਤਾਂ ਉਹਨਾਂ ਸਾਰੇ ਲੋਕਾਂ ਨੂੰ ਸ਼੍ਰੋਮਣੀ ਕਾਲੇਦਾਨ ਦੀ ਸੇਵਾ ਕਰਦਾ ਮੌਕਾ ਮਿਲੂ ਪਰ ਜਾਨੀ ਹਰਪ ਸਿੰਘ ਰੋਪ ਲਾ ਰਹੇ ਨੇ ਜਿਹੜੀ ਕੋਈ ਸੀ ਜੱਜ ਹੈ ਜੀ ਮੀਟਿੰਗ ਹੋਈ ਸੀ ਬਿਰਸਾ ਸਿੰਘ ਦੇ ਨਾਲ ਉਹ ਜਿਹੜੀ ਵੀਡੀਓ ਆ ਜਰਗੋਡ ਹੋਈ ਸੋ ਤੇ ਮੈਂ ਡਿਲੀਟ ਕਰਾਈ ਤੋ ਜਿਹੇ ਦਰ ਕੋ ਸਪੈਨ ਡਰਾਈਵ ਉਹ ਪਤਾ ਲਗਾਟ ਸ਼੍ਰੋਮਨੀ ਕਮੇਟੀ ਹੀ ਦੱਸ ਸਕਦੀ ਹੈ ਚਾਹੇ ਉਹ ਆਪਣੇ ਕਾਲ ਤਖਸਾਲ ਦਾ ਸੈਕਟਰੀਅਨ ਦੱਸ ਸਕਦਾ ਉਹਨਾਂ ਦੇ ਕੋਲੇ ਉਹ ਬਿਲਕੁਲ ਸੀਲ ਕਰਕੇ ਰੱਖੀ ਸੀ ਇਹਦਾ ਮਤਲਬ ਕਿਤੇ ਨਾ ਕਿ ਕੋਈ ਉਹਨਾਂ ਨੇ ਚੋਰ ਮੋਰੀ ਜਰੂਰ ਰੱਖੀ ਹੈ ਜਿਹਦੇ ਕਰਕੇ ਉਹ ਉਹ ਜਿਹੜੀ ਲੀਕ ਹੋ ਰਹੀ ਹੈ ਉਹਦੇ ਚ ਕੋਈ ਸਾਡੇ ਹੱਕ ਚ ਨਹੀਂ ਗੱਲ ਜਾ ਰਹੀ ਉਹ ਕਾਲੀ ਦਲ ਦੇ ਖਿਲਾਫ ਜਾ ਰਹੀ ਹੈ ਜਿਹੜੀ ਹਿੰਦਤ ਲਈ ਗੱਲ ਜਿਹੜੀ ਹੋ ਰਹੀ ਹੈ ਉਹ ਇਹ ਲੋਕਾਂ ਹੀ ਦੱਸ ਰਹੇ ਆ ਕਿ ਇਹ ਆ ਉੱਥੇ ਗੱਲਾਂ ਕੀਤੀਆਂ ਸੀ ਉਹਨੇ ਇਹ ਪਾਰ ਨਹੀਂ ਸੀ ਹੁਣ ਤਾਂ ਪੰਥ ਦੀਆਂ ਮੁਸ਼ਕਲਾਂ ਵੱਧ ਰਹੀਆਂ ਜੀ ਉਹ ਵਦਨ ਕੀ ਆ ਜਦੋਂ ਅੰਦਰਲੀ ਗੱਲ ਬਾਹਰ ਕਰਾਂਗੇ ਜਦੋਂ ਗਵੰਡੀ ਕੋਲੇ ਕਰਾਂਗੇ ਢਿੱਡ ਦੀਆਂ ਗੱਲਾਂ ਕਰਾਂਗੇ ਤੇ ਜੇ ਗਵੰਡੀ ਚੰਗਾ ਨਾ ਹੋਇਆ ਤਾਂ ਉਹਨੇ ਮਗਰੋਂ ਚੁਪੜੇ ਦੇਣੀ ਹੁੰਦੀ ਆ ਸੋ ਉਹਦੇ ਨਾਲ ਸਗੋਂ 40 ਜਿਹੜੀ ਹੋਰ ਵੱਧਈ ਆ ਉਹ ਲੀਕਾਂ ਵਾਲੀ ਗੱਲ ਜਿਹੜੀ ਆ ਕਿੰਨੇ ਕੀਤੀ ਸਗੋਂ ਨਾਲ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਧਾਨ ਸਭ ਦੀ ਕਾਰਟੀ ਵਾਇਰਲ ਹੋਈ ਸੀ ਬੀਬੀ ਜਗੀਰ ਕੋਰ ਨੂੰ ਕੁਝ ਗੱਲਾਂ ਕਰਦੇ ਉਹ ਉਹਨਾਂ ਨੇ ਸਜ਼ਾ ਭੁਗਤ ਲਈ ਅਕਾਲ ਤਖਤ ਸਾਹਿਬ ਤੇ ਆਪ ਪੇਸ਼ ਹੋ ਜਾ ਕੇ ਭਾਂਡੇ ਵੀ ਮਾਂਜੇ ਆ ਜੋੜੇ ਵੀ ਸਾਫ਼ ਕੀਤੇ ਮੇਰੇ ਖਿਆਲ ਦੇ ਵਿੱਚ ਉਹ ਇਸ਼ੂ ਜਿਹੜਾ ਆਪਾਂ ਨੂੰ ਉਹ ਨਹੀਂ ਮਹਿਲਾ ਕਮਿਸ਼ਨ ਤੋਂ ਸੱਕ ਤੇ ਨੋਟਿਸ ਲਈ ਤਾਂ ਗਿਆ ਸੀ ਪ੍ਰਧਾਨ ਸਭ ਦੇ ਉੱਪਰ ਵੇਖੋ ਜਦੋਂ ਇੰਨੇ ਵੱਡੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾ ਕੇ ਮਾਫ਼ ਕਰਤਾ ਤੇ ਮਹਿਲਾ ਕਮਿਸ਼ਨ ਨੂੰ ਵੀ ਉਹ ਜਿਹੜਾ ਨਹੀਂ ਗੌਰ ਨਹੀਂ ਕਰਦਾ ਹਰ ਇੱਕ ਬੀਬੀਆਂ ਦਾ ਵਫਾ ਨ ਉਹ ਜਿਹੜੀ ਤੁਸੀਂ ਫੈਸਲਡ ਐਡੀਟਰੀਅਲ ਸਰਚ ਜਿਹੜਾ ਕਾਟਕ ਸਾਹਿਬ ਨੇ ਐਸੇ ਕਰਕੇ ਦਿੱਤੀ ਆ ਜਿਹੜੀ ਸਜਾ ਦਿੱਤੀ ਆ ਇਹਦੇ ਬਾਰੇ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੇ ਸਜਾ ਜਿਹੜੀ ਆ ਭੁੱਲਤੀ। ਤਾਂ ਅੰਦਰ ਲੈਣ ਨੂੰ ਪਤਾ ਹੋਊਗਾ ਕਿਉਂਕਿ ਮੁੱਦਾ ਦਾ ਬਾਹਰ ਕੋਈ ਆਇਆ ਨਹੀਂਗਾ ਦੱਸਿਆ ਨਹੀਂਗਾ ਕਿਸੇ ਨੇ। ਲੇਕਿਨ ਜਿਹੜੀ 3 ਮੈਂਬਰੀ ਕਮੇਟੀ ਬਣੀ ਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪੜਤਾਲ ਵਾਸਤੇ ਉਹ ਰੱਤ ਜ਼ਰੂਰ ਹੋਣੀ ਚਾਹੀਦੀ ਆ ਕਿਉਂਕਿ ਉਹ ਕਮੇਟੀ ਜਿਹੜੀ ਆ ਸਿੰਘ ਸਾਹਿਬਾਨ ਦੀ ਉਹ ਜਿਹੜੀ ਆ ਪੜਤਾਲ ਨਹੀਂ ਕਰ ਸਕਦੀ। 17 ਸਾਲ ਪਹਿਲਾਂ ਜਦੋਂ ਮਲਾਜਮੀ ਸੀ ਸਾਡੇ ਉਹ ਤੋਂ ਸਾਡੇ ਫਲਾਈਂਗ ਵੀਗ ਨੇ ਕੀਤੀ ਸੀ ਉਹਦੇ ਚੋਂ ਉਹਨਾਂ ਨੇ ਉਹ ਉਹਨਾਂ ਨੂੰ ਬਰਕਰਾਰਤਾ ਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਦਾ ਅਧਿਕਾਰ ਖੇਤਰ ਹੈ ਕਿ ਕਿਸੇ ਸਿੰਘ ਸਹਿਬਾਨ ਤੋਂ ਕੋਈ ਕੇਸ ਆਉਂਦਾ ਤੇ ਉਹਦਾ ਪੜਤਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਹਿਬਾ ਨਹੀਂ ਕਰ ਸਕਦੇ ਆ ਔਰ ਉਹ ਕਮੇਟੀ ਡਿਸਾਲਵ ਹੋਣੀ ਚਾਹੀਦੀ ਆ ਤੇ ਦੋ ਤਰੀਕ ਤੇ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੋਂ ਹੋਏ ਆ ਉਹ ਸਾਰੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ ਕਿਉਂਕਿ ਉਹਦੇ ਵਿੱਚ ਅ ਕਾਲੀ ਦਾਲ ਨੂੰ ਤਕੜੇ ਕਰਨ ਵਾਸਤੇ ਬਹੁਤ ਵੱਡੇ ਫਾਇਦੇ ਜਿਹੜੇ ਲੈ ਗਿਆ 7 ਮੈਂਬਰੀ ਕਮੇਟੀ ਬਣਾਈ ਗਈ ਆ ਜਿਹੜੀ ਆਪਣੇ ਭਰਤੀ ਕਰੂਗੀ ਸੋ ਇਸ ਵਾਸਤੇ ਸਾਰੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਂਗੇ ਤਾਂ ਇਹ ਜਿਹੜੇ ਰਸਤੇ ਦੇ ਸਟਾਲੋ ਉਹ ਵੀ ਆਉਣਗੇ ਜਿਹੜੇ ਘਰਾਂ 'ਚ ਬੈਠੇ ਉਹ ਵੀ ਆਉਣਗੇ ਜਿਹੜੇ ਅਜੇ ਨਵੀਂ ਪਨੀਰੀ ਜਿਹੜੀ ਕਾਲੀ ਦਾਲ 'ਚ ਸ਼ਾਮਲ ਹੋਣਾ ਚਾਹੁੰਦੀ ਆ ਉਹ ਭਰਤੀ ਸ਼ੁਰੂ ਹੋ ਗਈ ਤੇ ਤਾਂ ਉਹ ਕਮੇਟੀ ਕਰਿਆ ਆ ਭਰਤੀ ਕਰੂਗੀ ਤੇ ਤਾਂ ਉਹਨਾਂ ਸਾਰੇ ਲੋਕਾਂ ਨੂੰ ਸ਼੍ਰੋਮਣੀ ਕਾਲੇ ਦਲ ਦੀ ਸੇਵਾ ਕਰਨ ਦਾ ਮੌਕਾ ਮਿਲੂ ਪਰ ਜਾਨੀ ਹਰ ਸਿੰਘ ਰੋਪ ਲਾ ਰਹੇ ਨੇ ਜਿਹੜੀ ਕੋਈ ਜੀਜਾ ਜੀ ਮੀਟਿੰਗ ਹੋਈ ਸੀ ਵੀਰ ਸਾਹਿਬ ਸਿੰਘ ਦੇ ਨਾਲ ਉਹ ਜਿਹੜੀ ਵੀਡੀਓ ਆ ਰਿਕਾਰਡ ਹੋਈ ਤੋਂ ਤੇ ਮੈਂ ਡਿਲੀਟ ਕਰਾਈ ਤੋਂ ਜਿਹੇ ਦਰ ਤੁਸੀਂ ਪੈਨ ਡਰਾਈਵ ਉਹ ਬਤਾਨੇਗਾ ਤਾਂ ਸ਼੍ਰੋਮਣੀ ਕਮੇਟੀ ਹੀ ਦੱਸ ਸਕਦੀ ਹੈ ਚਾਹੇ ਉਹ ਆਪਣੇ ਕਾਲ ਤਖਸਾਲ ਦਾ ਸੈਕਟਰੀਅਰ ਦੱਸਦਾ ਉਹਨਾਂ ਦੇ ਕੋਲੇ ਉਹ ਬਿਲਕੁਲ ਸੀਲ ਕਰਕੇ ਰੱਖੀ ਸੀ ਇਹਦਾ ਮਤਲਬ ਕਿਤੇ ਨਾ ਕਿ ਕੋਈ ਉਹਨਾਂ ਨੇ ਚੋਰ ਮੋਰੀ ਜਰੂਰ ਰੱਖੀ ਹੈ ਜਿਹਦੇ ਕਰਕੇ ਉਹ ਉਹ ਜਿਹੜੀ ਲੀਕ ਹੋ ਰਹੀ ਹੈ ਉਹਦੇ ਚ ਕੋਈ ਸਾਡੇ ਹੱਕ ਚ ਨਹੀਂ ਗੱਲ ਜਾ ਰਹੀ ਉਹ ਕਾਲੀ ਦਲ ਦੇ ਖਿਲਾਫ ਜਾ ਰਹੀ ਹੈ ਜਿਹੜੀ ਅਹਿੰਦਤਲੀ ਗੱਲ ਜਿਹੜੀ ਹੋ ਰਹੀ ਹੈ ਉਹ ਅਸੀਂ ਲੋਕਾਂ ਹੀ ਦੱਸ ਰਹੇ ਹਾਂ ਕਿ ਅਸੀਂ ਆ ਉੱਥੇ ਗੱਲਾਂ ਕੀਤੀਆਂ ਸੀ ਉਹਨੇ ਇਹ ਕਰਨੀ ਸੀ ਉਹਨਾਂ ਤੇ ਪੰਥ ਦੀਆਂ ਮੁਸ਼ਕਲਾਂ ਵੱਧ ਰਹੀਆਂ ਜੀ ਉਹ ਵਦਨ ਕੀ ਹੈ ਜਦੋਂ ਅੰਦਰਲੀ ਗੱਲ ਬਾਹਰ ਕਰਾਂਗੇ ਜਦੋਂ ਗਵੰਡੀ ਕੋਲੇ ਕਰਾਂਗੇ ਢਿੱਡ ਦੀਆਂ ਗੱਲਾਂ ਕਰਾਂਗੇ ਤੇ ਜੇ ਗਵੰਡੀ ਚੰਗਾ ਨਾ ਹੋਇਆ ਤਾਂ ਉਹਨੇ ਮਗਰੋਂ ਚੁਪੜੇ ਦੇਣੀ ਹੁੰਦੀ ਆ ਤੋ ਉਹਦੇ ਨਾਲ ਸਗੋਂ ਫੋਟ ਜਿਹੜੀ ਹੋਰ ਵੱਧ ਗਈ ਆ ਉਹ ਲੀਕ ਆਲੀ ਗੱਲ ਜਿਹੜੀ ਆ ਕਿੰਨੇ ਕੀਤੀ ਸਗੋਂ ਨਾਲ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਧਾਨ ਸਭ ਦੀ ਕਾਰਟੀ ਵਾਇਰਲ ਹੋਈ ਸੀ ਬੀਬੀ ਜਗੀਰ ਕੋਰ ਨੂੰ ਕੁਝ ਗੱਲਾਂ ਕਰਦੇ ਉਹ ਉਹਨਾਂ ਨੇ ਸਜ਼ਾ ਭੁਗਤ ਲਈ ਅਕਾਲ ਤਖਤ ਸਾਹਿਬ ਤੇ ਆਪ ਪੇਸ਼ ਹੋ ਜਾ ਕੇ ਭਾਂਡੇ ਵੀ ਮਾਂਜੇ ਆ ਜੋੜੇ ਵੀ ਸਾਫ਼ ਕੀਤੇ ਮੇਰੇ ਖਿਆਲ ਦੇ ਵਿੱਚ ਉਹ ਇਸ਼ੂ ਜਿਹੜਾ ਆਪਾਂ ਨੂੰ ਉਹ ਨਹੀਂ ਮਹਿਲਾ ਕਮਿਸ਼ਨ ਨੂੰ ਮਹਿਲਾ ਕਮਿਸ਼ਨ ਤੋਂ ਸਖਤ ਨੋਟਿਸ ਲੈ ਤਾ ਗਿਆ ਸੀ ਪ੍ਰਧਾਨ ਸਭ ਦੇ ਉੱਪਰ ਵੇਖੋ ਜਦੋਂ ਇੰਨੇ ਵੱਡੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾ ਕੇ ਮਾਫ਼ ਕਰਤਾ ਤੇ ਮਹਿਲਾ ਕਮਿਸ਼ਨ ਨੂੰ ਵੀ ਹੋ ਜਾ ਜਿਹੜਾ ਨਹੀਂ ਗੌਰ ਨਹੀਂ ਲਗਾ ਨਾ ਬ ਉਹ ਜਿਹੜਾ ਸਟੀਫਲਰ ਐਡੀਟਰੀਅਲ ਸਰਚਸ ਦੇ ਕਾਟਕ ਸਾਹਿਬ ਨੇ ਅੱਸੀ ਕਰਕੇ ਦਿੱਤੀ ਹੈ ਉਹ ਜਿਹੜੀ ਸਜਾ ਦਿੱਤੀ ਹੈ ਉਹ ਇਹਦੇ ਬਾਰੇ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੇ ਸਜਾ ਜਿਹੜੀ ਹੈ ਪੁੱਛਤੀ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ